ਦੋਧੀ ਯੂਨੀਅਨ ਦੇ ਵਿੱਚ ਖੜ੍ਹੇ ਹਾਂ। ਇੱਥੇ ਅੱਜ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਇਹ ਸਾਲਾਨਾ ਕੈਂਪ ਇਹਨਾਂ ਦਾ। ਆਪਾਂ ਸਾਰੀ ਗੱਲਬਾਤ ਕਰਾਂਗੇ ਜਿਹੜੇ ਕਿੰਨੇ ਕੁ ਇੱਥੇ ਅੱਜ ਬਲੱਡ ਯੂਨਿਟ ਦਾਨ ਕੀਤੇ ਗਏ ਹੈ, ਕਿਸ ਕਿਉਂ ਲਗਾਇਆ ਗਿਆ, ਕੌਣ ਕੌਣ ਇੱਥੇ ਸ਼ਾਮਲ ਹੋਇਆ, ਆਪਾਂ ਗੱਲਬਾਤ ਕਰਦੇ ਹਾਂ।
ਲਓ ਜੀ, ਤੁਸੀਂ ਦੋਧੀ ਯੂਨੀਅਨ ਦੁੱਧ ਪਾਉਂਦੇ ਤਾਂ ਘਰਾਂ 'ਚ ਦੇਖੇ ਹੋਵੋਗੇ ਤੇ ਨਾਲ ਨਾਲ ਖੂਨ ਦਿੰਦੇ ਵੀ।
ਤੇ
ਤਾਂ ਉਪਰਾਲਾ ਇਹਨਾਂ ਦਾ ਬਲੱਡ ਕੈਂਪ ਲਾਇਆ ਬਠਿੰਡਾ ਦੇ ਦੋਧੀ ਯੂਨੀਅਨ ਜਿਹੜਾ ਦਫ਼ਤਰ ਆ ਮੇਨ ਬੀਬੀ ਵਾਲਾ ਚੌਂਕ ਦੇ ਵਿੱਚ। ਸਵੇਰ ਤੋਂ ਪਹਿਲਾਂ ਅਖੰਡ ਪਾਠ ਦਾ ਭੋਗ ਪਏ, ਵਰਤਾਇਆ ਗਿਆ,
ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਸੀਗਾ, ਉਸ ਤੋਂ ਬਾਅਦ ਜਿਹੜਾ ਇਹ ਬਲੱਡ ਕੈਂਪ ਵੀ ਨਾਲ ਨਾਲ ਚੱਲਦਾ ਰਿਹਾ।
ਨਾਲ ਨਾਲ ਖੂਨਦਾਨ ਕੈਂਪ ਵੀ ਹੈ। ਖੂਨਦਾਨ ਕੈਂਪ ਜਿਹੜੇ ਕਹਿੰਦੇ ਸਭ ਤੋਂ ਵੱਡਾ ਦਾਨ, ਮਹਾਂਦਾਨ ਖੂਨ ਹੁੰਦਾ, ਬਲੱਡ ਹੁੰਦਾ, ਜਿਹੜਾ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਂਦਾ।
ਤੇ ਆਜੋ ਅੱਗੇ ਆਜੋ।
ਇਹ ਖੂਨ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਜਿਹੜਾ ਬਚਾਊਗਾ। ਤੇ ਬਹੁਤ ਸੋਹਣਾ ਉਪਰਾਲਾ ਇਹ ਦੋਧੀ ਯੂਨੀਅਨ ਵੱਲੋਂ ਕੀਤਾ ਜਾ ਰਿਹਾ।
ਇਹ ਬਾਈ ਜੀ ਪ੍ਰਧਾਨ ਨੇਗੇ।
ਬਾਈ ਜੀ ਸਾਡੇ ਨਾਲ ਹੈਗੇ ਆ। ਇਹ ਬੀਬੀ ਵਾਲਾ ਚੌਂਕ ਦੇ ਵਿੱਚ ਇਹਨਾਂ ਦਾ ਦਫ਼ਤਰ ਆ ਯੂਨੀਅਨ ਦਾ। ਤੇ ਕੀ ਨਾਮ ਆ ਬਾਈ ਜੀ ਆਪਣਾ?
ਸਰ, ਮੈਂ ਬਲਵਿੰਦਰ ਸਿੰਘ ਪੱਖਾ ਕਲਾਂ, ਪ੍ਰਧਾਨ ਦੋਧੀ ਯੂਨੀਅਨ ਬਠਿੰਡਾ ਸ਼ਹਿਰ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਸਵੇਰ ਤੋਂ ਚੱਲਿਆ ਪ੍ਰੋਗਰਾਮ, ਪਾਠ ਤੇ ਭੋਗ ਪਾਈ ਜਾ ਰਿਹਾ ਤੁਹਾਨੂੰ?
ਸਰ ਜੀ, ਅਸੀਂ ਹਰ ਸਾਲ ਦੀ ਤਰ੍ਹਾਂ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਆ, ਜੋ ਕਿ 21 ਤਰੀਕ ਤੋਂ ਪਾਠ ਰਖਾਇਆ ਗਿਆ ਸੀ।
ਹੂੰ ਹੂੰ ਹੂੰ
ਨਾਲ ਹੀ ਆਏ ਸਾਲ ਅਸੀਂ ਬਲੱਡ ਖੂਨਦਾਨ ਕੈਂਪ ਦੋਧੀ ਯੂਨੀਅਨ, ਮੇਰੇ ਸਾਰੇ ਸਤਿਕਾਰਯੋਗ ਸਾਥੀ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲੈਂਦੇ ਆ। ਤੇ
ਕਿੰਨੇ ਕੁ ਅੱਜ ਖੂਨਦਾਨ ਯੂਨਿਟ?
ਕਿੰਨੇ ਕੁ ਹੋ ਜਾਣਗੇ?
ਅੱਜ ਉਮੀਦ ਘੱਟੋ ਘੱਟ ਹੋ ਜਾਣਗੇ 30, 35, 25, 27 ਤਾਂ ਮੇਰੇ ਕੋਲ ਹੋ ਗਈ।
ਅੱਛਾ।
ਹਾਂਜੀ, 37ਵਾਂ ਖੂਨਦਾਨ ਕੈਂਪ ਸਰ ਇਹ,
37ਵਾਂ ਖੂਨਦਾਨ।
ਹੂੰ
ਅਤੇ 28ਵਾਂ ਸਾਡੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਅੱਜ ਭੋਗ ਪਾਏ ਗਏ ਆ। ਮੈਂ ਸਾਡੇ ਸਾਰੇ ਹੀ ਸਤਿਕਾਰਯੋਗ ਦੋਧੀ ਸਾਥੀਆਂ ਦਾ, ਨਾਲ ਹੀ ਬਾਈ ਜੀ ਤੁਹਾਡਾ ਵੀ, ਸਾਰੇ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਮੈਂ ਵਧਾਈ ਦਿੰਦਾ, ਸਾਰੇ ਵਧਾਈ ਦੇ ਪਾਤਰ ਹੈ ਜੋ ਇੰਨਾ ਵਧੀਆ ਸ਼ਲਾਘਾਯੋਗ ਹਰ ਸਾਲ ਇਸ ਤਰ੍ਹਾਂ ਦਾ ਕੰਮ ਕਰਦੇ ਆ।
ਇਹ ਹਰ ਸਾਲ ਇਹ ਲੱਗਿਆ ਕਰੂਗਾ ਜੀ?
ਹਾਂਜੀ, ਹਰ ਸਾਲ ਲੱਗਦਾ ਜੀ ਇਹ। 97 ਤੋਂ ਯੂਨੀਅਨ ਸਾਡੀ ਬਣੀ ਹੋਈ ਸੀਗੀ ਜੀ, ਉਸ ਦਿਨ ਦੇ ਹੀ ਅਸੀਂ ਲਾਉਣ ਲੱਗੇ ਹਾਂ। ਇੱਕ ਸਾਲ ਦੇ ਵਿੱਚ ਕਈ ਵਾਰੀ ਬਲੱਡ ਕੈਂਪ ਤਾਂ ਸਾਡੇ ਦੋ ਵੀ ਲੱਗ ਜਾਂਦੇ ਆ ਜੀ, ਪਰ ਅਖੰਡ ਪਾਠ ਸ੍ਰੀ ਸਾਹਿਬ ਅਸੀਂ ਇਸ ਟਾਈਮ ਹੀ ਦੂਜੇ ਫਰਵਰੀ ਦੇ ਮਹੀਨੇ ਵਿੱਚ ਹੀ ਜ਼ਿਆਦਾ ਕਰਾਉਂਦੇ ਆ ਜੀ, ਨਾਲ ਖੂਨਦਾਨ ਕੈਂਪ ਅਤੇ ਅਟੁੱਟ ਲੰਗਰ ਵਰਤਦਾ ਜੀ।
ਅੱਛਾ।
ਫਿਰ ਦੁਬਾਰਾ ਮੈਂ ਸਾਰੇ ਹੀ ਮੇਰੇ ਸਤਿਕਾਰਯੋਗ ਦੋਧੀ ਸਾਥੀਆਂ ਦਾ, ਨਾਲ ਡੇਅਰੀ ਵਾਲੇ ਸਾਥੀਆਂ ਦਾ, ਸਾਨੂੰ ਵੀ ਬਹੁਤ ਸਹਿਯੋਗ ਦਿੰਦੇ ਆ, ਅਤੇ ਇਸ ਕਰਕੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੋ ਸਾਰੇ ਪ੍ਰੈਸ ਵਾਲੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਿਲਕੁਲ ਬਰਿੰਦਰ ਸਿੰਘ ਜੀ ਬਾਈ।
ਤਾਂ ਇਹ ਦੁੱਧ ਯੂਨੀਅਨ ਵੱਲੋਂ ਇਹ ਬਹੁਤ ਸੋਹਣਾ ਉਪਰਾਲਾ ਕੀਤਾ ਜਾਂਦਾ। ਹਰ ਸਾਲ ਹੀ 1997 ਤੋਂ ਸ਼ੁਰੂ ਕੀਤਾ ਸੀ ਤੇ ਅੱਜ ਤੱਕ ਇਹ ਲਗਾਤਾਰ ਜਿਹੜਾ ਹੈਗਾ ਇਹ ਚੱਲ ਰਿਹਾ ਹੈਗਾ। ਤੁਹਾਡੇ ਘਰਾਂ ਦੇ ਵਿੱਚ ਮੀਂਹ ਹੋਵੇ, ਹਨੇਰੀ ਹੋਵੇ, ਇਹ ਦੁੱਧ ਪਾਉਣ ਇਹ ਵੀਰ ਸਾਡੇ ਆਉਂਦੇ ਹੈਗੇ ਤੇ ਇਹ ਸਮਾਜ ਦੇ ਹੋਰ
ਉਹ ਬਾਈ ਨੇ ਕਿੰਨੇ ਸਾਲ ਹੋ ਗਏ ਬਾਈ ਜੀ?
ਬਾਈ ਜੀ, ਤਕਰੀਬਨ ਹੋ ਗਏ 10 ਸਾਲ ਜੀ।
ਖੂਨ ਕਰਦੇ ਨੂੰ ਦਾਨ?
ਹਾਂ, ਦਾਨ ਕਰਦੇ ਨੇ।
ਅੱਛਾ, ਤੇ ਕਿੰਨੇ 10 ਸਾਲ ਹੋ ਗਏ, ਕਿੰਨੇ ਵਾਰੀ ਦੇ ਚੁੱਕੇ ਹੋਗੇ?
ਤਕਰੀਬਨ 10 ਸਾਲ ਦੇ ਵਿੱਚ 15 ਵਾਰ ਹੋ ਗਏ ਜੀ।
ਤੁਹਾਨੂੰ ਵੀ ਖੁਸ਼ੀ ਹੁੰਦੀ ਹੋ ਕਿਸੇ ਤੁਹਾਡਾ ਦਿੱਤਾ ਖੂਨ ਕਿਸੇ ਦੀ ਜਾਨ ਬਚਾਊ?
ਹਾਂ, ਬਿਲਕੁਲ ਬਾਈ ਜੀ, ਬਿਲਕੁਲ। ਰਿਸ਼ਟ ਪੁਸ਼ਟ ਸਰੀਰ ਆ ਜੀ, ਕੋਈ ਰੋਗ ਨਹੀਂਗਾ। ਮੇਰਾ ਨਾਮ ਗੁਰਜੰਟ ਸਿੰਘ ਹੈ, ਪਿੰਡ ਗਿੱਦੜ ਤੋਂ ਆਉਣਾ ਮੈਂ ਦੁੱਧ ਪਾਉਣ।
ਮੈਸੇਜ ਦੋਗੇ ਲੋਕਾਂ ਨੂੰ ਜਿਹੜੇ ਕਈ
ਵਧੀਆ ਚੰਗੀ ਗੱਲ ਹੈ ਜੀ। ਜੇ ਮੇਰੇ 'ਚ ਬਲੱਡ ਹੁਣ 16 ਦੋ ਆ ਜੀ, ਤੇ ਪਰਸੋਂ ਚੌਥੇ ਮੈਂ ਖੂਨ ਦੇ ਸਾਰੇ ਟੈਸਟ ਵੀ ਕਰਵਾਏ ਆ ਤੇ ਸਰੀਰ ਰੋਗ ਰਹਿਤ ਹੈ ਜੀ। ਮੈਨੂੰ ਖੁਸ਼ੀ ਮਿਲਦੀ ਹੈ ਜੀ ਖੂਨ ਦਾਨ ਕਰਕੇ।
ਤਾਂ ਬਿਲਕੁਲ ਬਾਈ ਕਹਿੰਦਾ ਕੋਈ ਕਮਜ਼ੋਰੀ
ਕਿਤੇ ਕੋਈ ਵੀ ਤੰਦਰੁਸਤ ਬੰਦਾ ਉਹਨੂੰ ਖੂਨ ਦਾਨ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਮੈਸੇਜ ਮਿਲੇ।
ਪਹਿਲਾਂ ਜਾ ਕੇ ਇਹ ਕੱਢਦੇ ਆ।
ਖੂਨਦਾਨ ਵਾਸਤੇ ਇੱਕ ਬਾਈਆਂ ਨੇ ਮੈਸੇਜ ਦਿੱਤਾ ਹੈ ਕਿ ਜਿਹੜਾ ਵੀ ਸਿਹਤਮੰਦ ਬੰਦਾ ਉਹਨੂੰ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ।
ਕਰਕੇ ਉੱਥੇ ਕਿਸਾਨ ਅੰਦੋਲਨ ਦੇ ਵਿੱਚ ਲੈ ਕੇ
ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani TV, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।
ਜਦੋਂ ਮਰਜ਼ੀ ਇਹਨਾਂ ਨੂੰ ਯਾਦ ਕਰ ਲਓ ਹਰ ਸਮੇਂ।